ਮੁਰਦਾਬਾਦ। ਕਾਂਗਰਸ ਸਰਕਾਰ ਹਾਏ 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 ਹਾਏ। ਰਾਜਾ ਵੜਿੰਗ ਮਰਿਆ ਜਾਣ ਕੇ, ਰੰਗਰੇਟਿਆਂ ਥੱਲੇ ਆਣ ਕੇ, ਰਾਜਾ ਵੜਿੰਗ ਮਰਿਆ ਜਾਣ ਕੇ।
ਮਾਈਕ ਲਾ ਯਾਰ, ਆਵਾਜ਼ ਨਹੀਂ ਆਉਂਦੀ।
ਮੁਰਦਾਬਾਦ।
ਕਾਂਗਰਸ ਪਾਰਟੀ ਮੁਰਦਾਬਾਦ,
ਮੁਰਦਾਬਾਦ, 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 ਮੁਰਦਾਬਾਦ।
ਕਾਂਗਰਸ ਪਾਰਟੀ ਮੁਰਦਾਬਾਦ।
ਮੁਰਦਾਬਾਦ।
ਮਾਰ ਲਓ ਚਾਰ ਛਿੱਤਰ। ਉਹ ਲਾ ਯਾਰ, ਉਹ ਤੁਈਓ ਲਾ ਲਾ ਭਰਾਵਾ, ਦੋ ਮਿੰਟ।
ਕਾਂਗਰਸ ਪਾਰਟੀ ਮੁਰਦਾਬਾਦ, ਕਾਂਗਰਸ ਪਾਰਟੀ ਮੁਰਦਾਬਾਦ,
ਉਹ ਭਰਾਵਾ ਉੱਤੇ ਨਾ ਪਵਾ ਲਈ।
ਕਾਂਗਰਸ ਪਾਰਟੀ ਮੁਰਦਾਬਾਦ।
ਰਾਜਾ ਵੜਿੰਗ ਹੋਏ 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 ਹੋਏ। ਰਾਜਾ ਵੜਿੰਗ ਹਾਏ ਹਾਏ ਹੋਏ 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 ਹੋਏ। ਰਾਜਾ ਵੜਿੰਗ ਹਾਏ ਹਾਏ
ਹਾਏ ਹਾਏ ਹਾਏ ਹਾਏ।
ਰਾਜਾ ਵੜਿੰਗ ਹਾਏ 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 ਰਾਜਾ ਵੜਿੰਗ ਮੁਰਦਾਬਾਦ, ਮੁਰਦਾਬਾਦ,
ਉਹ ਗਾਂਹ ਨੂੰ ਸੁੱਟੀ, ਗਾਂਹ ਨੂੰ।
ਮੁਰਦਾਬਾਦ, ਮੁਰਦਾਬਾਦ।
ਮੁਰਦਾਬਾਦ।
ਮੁਗਲ ਸਾਹਿਬ ਤੇ ਗੰਨੇ ਕੱਢ ਕੇ ਫੇਰ ਉੱਥੇ ਰੱਖ ਦਿਓ। ਹਾਂਜੀ, ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਦਾਸ ਜੋਗਾ ਸਿੰਘ ਵਡਾਲਾ, ਰੰਗਰੇਟੇ ਸਿੰਘ ਸਭਾ ਪੰਜਾਬ ਜਥੇਬੰਦੀ ਦੇ ਸੇਵਾਦਾਰ ਹੋਣ ਦੇ ਨਾਤੇ ਅੱਜ ਸਮਾਜ ਨੂੰ ਅਪੀਲ ਕਰਨੀ ਚਾਹੁੰਦੇ ਆ ਔਰ ਤਰਨਤਾਰਨ ਵਾਸੀਆਂ ਨੂੰ ਖਾਸ ਕਰਕੇ ਵਧਾਈ ਦਿੰਦੇ ਆ। ਰੰਗਰੇਟਾ ਸਮਾਜ ਦੇ ਜਿੰਨੇ ਵੀ ਸਾਡੇ ਵਾਲਮੀਕੀ ਮਜ਼੍ਹਬੀ ਸਿੱਖ ਮੋਰਚਾ ਦੇ, ਚਾਹੇ ਆਪਣੇ ਮਜ਼੍ਹਬੀ ਸਿੱਖ ਮੋਰਚਾ ਜਾਂ ਚਾਹੇ ਵਾਲਮੀਕੀ ਭਾਈਚਾਰੇ ਦੇ ਜਿੰਨੇ ਵੀ ਸਾਡੇ ਸਮੂਹ ਲੋਕ ਸੀ, ਉਹਨਾਂ ਨੇ ਅੱਜ ਦੀ ਜਿਹੜੀ ਉੱਥੇ ਇਲੈਕਸ਼ਨ ਦੀ ਜਿਹੜੀ ਚੋਣ ਹੋਈ ਆ, ਉਹਦੇ ਵਿੱਚ ਜਿਹੜੀ ਆ ਆਮ ਆਦਮੀ ਪਾਰਟੀ ਦੀ ਜਿੱਤ ਹੋਈ ਔਰ ਕਾਂਗਰਸ ਦੀ ਬੁਰੀ ਤਰ੍ਹਾਂ ਹਾਰ ਹੋਈ ਆ, ਜਿਹੜੀ ਕਿ ਕਾਂਗਰਸ ਨੇ ਪੂਰੀ ਹਵਾ ਬਣਾਈ ਸੀ ਕਿ ਪੰਜਾਬ ਦੇ ਵਿੱਚ ਸਾਡੀ ਸਰਕਾਰ ਆਉਣ ਵਾਲੀ ਆ। ਔਰ ਇਸ ਹਵਾ ਨੂੰ ਜਿਹੜਾ ਰਾਜਾ ਵੜਿੰਗ, ਜਿਹੜਾ ਇਹਨਾਂ ਪ੍ਰਧਾਨ ਲਾਇਆ ਪੰਜਾਬ ਪ੍ਰਧਾਨ, ਉਹਦੀਆਂ ਨਾਕਾਮੀਆਂ ਕਾਰਨ ਰੰਗਰੇਟੇ ਕੌਮ ਨੇ ਉਹਨਾਂ ਨੂੰ ਮੂੰਹ ਤੋੜਵਾਂ ਜਵਾਬ ਦਿੱਤਾ। ਔਰ ਰੰਗਰੇਟੇ ਇਤਿਹਾਸ ਦੇ ਵਿੱਚ ਜੇਕਰ ਪਿਛਲਾ ਇਤਿਹਾਸ ਫੋਲਿਆ ਜਾਵੇ ਔਰ ਜਦੋਂ ਵੀ ਕਿਤੇ ਕਿਸੇ ਨੇ ਮੱਥਾ ਲਾਇਆ ਰੰਗਰੇਟੇ ਰੰਗਰੇਟਿਆਂ ਨਾਲ, ਉਹਨਾਂ ਨੂੰ ਮੂੰਹ ਦੀ ਖਾਣੀ ਪਈ ਆ। ਇਸੇ ਤਰੀਕੇ ਨਾਲ ਜੋ ਤਰਨਤਾਰਨ ਦੇ ਵਿੱਚ ਹੋਇਆ, ਤਰਨਤਾਰਨ ਦੇ ਵਿੱਚ ਇਹਨਾਂ ਦੇ ਜਿਹੜਾ ਪਹਿਲੇ ਨੰਬਰ ਤੇ ਕਹਿੰਦੇ ਸੀ, ਉਹ ਚੌਥੇ ਨੰਬਰ ਤੇ ਆਏ। ਬੁਰੀ ਤਰ੍ਹਾਂ ਹਾਰਦੀ ਕਾਂਗਰਸ ਸਰਕਾਰ ਨਜ਼ਰ ਆਈ ਆ। ਔਰ ਆਉਣ ਵਾਲੇ ਸਮੇਂ ਦੇ ਵਿੱਚ ਜੇਕਰ ਇਹੋ ਜਿਹੇ ਪ੍ਰਧਾਨ, ਨਿਕੰਮੇ ਪ੍ਰਧਾਨ, ਕਾਲੇ ਮੂੰਹ ਵਾਲੇ ਪ੍ਰਧਾਨ ਜੇਕਰ ਨਾ ਬਦਲੇ ਗਏ ਔਰ ਕਾਂਗਰਸ ਸਰਕਾਰ ਨੇ ਕੋਈ ਵਧੀਆ ਚੁਣਿੰਦੇ ਨਾ ਲਾਏ, ਤੇ ਅਸੀਂ ਪੰਜਾਬ ਦੇ ਵਿੱਚ ਇਹਨਾਂ ਦੀ ਦੁਰਦਸ਼ਾ ਜੋ ਤਰਨਤਾਰਨ ਦੇ ਵਿੱਚ ਹੋਈ ਆ ਨਾ, ਇਹ ਤੋਂ ਵੀ ਮਾੜੀ ਹੋਣ ਵਾਲੀ ਆ ਪੂਰੇ ਪੰਜਾਬ ਦੇ ਵਿੱਚ।
ਇਲੈਕਸ਼ਨ ਤੋਂ ਪਹਿਲਾਂ ਵੱਡੇ ਵੱਡੇ ਦਾਅਵੇ ਦਿੱਤੇ ਗਏ ਕਾਂਗਰਸ ਵੱਲੋਂ ਵੀ ਅਸੀਂ ਜਿੱਤ ਹਾਸਲ ਕਰਾਂਗੇ, ਇਹ ਜਿੱਤ ਹਾਸਲ ਦੇ ਨਾਲ ਸਾਡੀ ਦੋ ਹਜ਼ਾਰ ਸਤਾਈ ਚ ਸਰਕਾਰ ਪੱਕੀ ਹੋਏਗੀ। ਤੁਹਾਨੂੰ ਲੱਗਦਾ ਹੈ?
ਜਿੱਤ ਹਾਸਲ ਜਿਹੜੀ ਆ ਇਹ ਸਮਾਜ ਦੇ ਲੋਕਾਂ ਨਾਲ ਹੀ ਹੁੰਦੀ ਆ। ਜੇਕਰ ਸਮਾਜ ਦੇ ਲੋਕਾਂ ਨੂੰ ਇਹ ਇਸ ਤਰੀਕੇ ਨਾਲ ਵਰਤੀਰਾ ਕਰਨਗੇ ਤੇ ਇਹਨਾਂ ਦੀ ਕਦੇ ਵੀ ਆਉਣ ਵਾਲੇ ਸਮੇਂ ਦੇ ਵਿੱਚ ਹਾਰ ਨਹੀਂ ਹੋਣ ਵਾਲੀ। ਚਾਹੇ ਜਿੰਨਾ ਮਰਜ਼ੀ ਇਹ ਭਾਸ਼ਣ ਕਰੀ ਜਾਣ, ਪਰ ਜਿਹੜੀਆਂ ਵੋਟਾਂ ਵਾ, ਵੋਟਾਂ ਤੇ ਲੋਕਾਂ ਨੇ ਪਾਉਣੀਆਂ, ਉਹ ਗਰੀਬ ਜਨਤਾ ਨਾਲ, ਜਿੰਨਾ ਗਰੀਬ ਜਨਤਾ ਨਾਲ ਇਹ ਦੁਰਵਿਵਹਾਰ ਕਰਦੇ ਆ, ਇਸੇ ਤਰੀਕੇ ਨਾਲ ਇਹਨਾਂ ਨੂੰ ਜਿਹੜਾ ਵਾ ਇਹ ਨਮੋਸ਼ੀ ਦਾ ਜਿਹੜਾ ਸਾਹਮਣਾ ਕਰਨਾ ਪਿਆ।
ਖਾਲਸਾ ਜੀ, ਰੰਗਰੇਟੇ ਦਲ ਵੱਲੋਂ, ਸਿੰਘ ਸਭਾ ਵੱਲੋਂ ਲਗਾਤਾਰ ਰਾਜਾ ਵੜਿੰਗ ਦਾ ਵਿਰੋਧ ਕੀਤਾ ਗਿਆ। ਤਰਨ ਤਾਰਨ ਦੇ ਕਿਹਾ ਵੀ ਗਿਆ ਵੀ ਇਹਨਾਂ ਨੂੰ ਵੋਟਾਂ ਨਾ ਪਾਇਆ ਜਾਏ। ਤੁਹਾਨੂੰ ਲੱਗਦਾ ਨਹੀਂ ਤੁਹਾਡਾ ਮਤਾ ਉੱਥੇ ਪ੍ਰਵਾਨ ਕੀਤਾ ਗਿਆ ਸਰਕਾਰ?
ਬਿਲਕੁਲ ਜੀ ਬਿਲਕੁਲ, ਸਾਡੇ ਸਮਾਜ ਨੇ ਪੂਰੀ ਗੱਲ ਨੂੰ ਜਿਹੜਾ ਵਾ ਸੁਣਿਆ ਵਾ, ਵਿਚਾਰਿਆ ਵਾ। ਇਸੇ ਤਰੀਕੇ ਨਾਲ ਦਸ ਤਰੀਕ ਨੂੰ ਜਿਹੜਾ ਅਸੀਂ ਇਸੇ ਹਾਲਗੇਟ ਅੰਮ੍ਰਿਤਸਰ ਪੁਤਲਾ ਫੂਕਿਆ ਸੀ ਔਰ ਸਾਡੇ ਸਮਾਜ ਦੇ ਲੋਕਾਂ ਨੂੰ ਅਪੀਲ ਕੀਤੀ ਸੀ ਕਿ ਇਹਨਾਂ ਨੂੰ ਮੂੰਹ ਨਾ ਲਾਓ, ਤੇ ਉਹਨਾਂ ਨੇ ਉਹੀ ਕਰਕੇ ਵਿਖਾਇਆ ਔਰ ਇਹਨਾਂ ਨੂੰ ਜਿਹੜਾ ਵਾ ਇਹਨਾਂ ਦੇ ਮੂੰਹ ਤੇ, ਕਾਂਗਰਸ ਦੇ ਮੂੰਹ ਤੇ ਥੱਪੜ ਕਰਾਰਾ ਮਾਰਿਆ, ਜਿਹਦਾ ਇਹਨਾਂ ਨੂੰ ਜਿਹਦੀ ਅੰਗਾਜ ਪੂਰੀ ਦਿੱਲੀ ਤੱਕ ਗਈ ਆ।
ਇੱਕ ਇੱਕ ਪਾਸੇ ਖਾਲਸਾ ਜੀ ਆਮ ਪਾਰਟੀ ਜਿੱਤਣ ਦੀ ਖੁਸ਼ੀ ਦੇ ਵਿੱਚ ਢੋਲ ਨਗਾਰਿਆਂ ਨਾਲ ਸਵਾਗਤ ਹੋ ਰਿਹਾ, ਇੱਕ ਪਾਸੇ ਕਾਂਗਰਸ ਦੀ ਹਾਰ ਦੇ ਤੁਸੀਂ ਪੁਤਲਾ ਫੂਕ ਰਹੇ ਹੋ, ਉਹਨੂੰ ਕਿੱਦਾਂ ਦੇ?
ਵੇਖੋ ਜੀ, ਜਿਹੜੀ ਆਮ ਆਦਮੀ ਪਾਰਟੀ ਆ, ਜੇਕਰ ਉਹ ਜਿੱਤੀ ਆ, ਅਸੀਂ ਉਹਨਾਂ ਨੂੰ ਵਧਾਈ ਦਿੰਨੇ ਆ, ਔਰ ਕਾਂਗਰਸ ਜਿਹੜੀ ਹਾਰੀ ਆ, ਇਹਨਾਂ ਦੇ ਜਿਹੜੇ ਸਰਮੋਰ ਆਗੂ ਆ, ਉਹਨਾਂ ਨੂੰ ਅਸੀਂ ਦੱਸਣਾ ਚਾਹੁੰਦੇ ਕਿ ਤੁਹਾਡੇ ਰਾਜਾ ਵੜਿੰਗ ਕਾਲੇ ਮੂੰਹ ਵਾਲੇ ਦੇ ਕਾਰਨਾਮਿਆਂ ਦੇ ਕਾਰਨ ਜਿਹੜੀ ਆ ਤੁਹਾਡੀ ਜਿਹੜੀ ਆ ਹਾਰ ਹੋਈ ਆ। ਔਰ ਆਉਣ ਵਾਲੇ ਸਮੇਂ ਦੇ ਵਿੱਚ ਜੇਕਰ ਕਾਂਗਰਸ ਹਾਈ ਕਮਾਂਡ ਚਾਹੁੰਦੀ ਆ ਕਿ ਸਾਡਾ ਪੰਜਾਬ ਦੇ ਵਿੱਚ ਕੋਈ ਆਧਾਰ ਰਵੇ, ਤੇ ਇਹੋ ਜਿਹੇ ਜਿਹੜੇ ਪ੍ਰਧਾਨ ਆ ਉਹਨਾਂ ਨੂੰ ਤੁਰੰਤ ਖਾਰਜ ਕੀਤਾ ਜਾਵੇ ਔਰ ਗ੍ਰਿਫਤਾਰ ਕਰਕੇ ਇਹੋ ਜਿਹੇ ਬੰਦੇ ਤੇ ਐਨਐਸਏ ਲਾ ਕੇ ਜੇਲ੍ਹ ਦੇ ਵਿੱਚ ਬੰਦ ਕੀਤਾ ਜਾਵੇ।
ਖਾਲਸਾ ਜੀ, ਤੁਹਾਨੂੰ ਲੱਗਦਾ ਨਹੀਂ ਕਾਂਗਰਸ ਰਾਜਾ ਵੜਿੰਗ ਕਰਕੇ ਹੀ ਹਾਰੀ ਹੈ?
ਬਿਲਕੁਲ ਜੀ, ਰਾਜਾ ਵੜਿੰਗ ਕਰਕੇ ਹਾਰੀ ਆ,
ਕਿਉਂਕਿ ਲਗਾਤਾਰ ਹੀ ਬਿਆਨਬਾਜ਼ੀ ਗਲਤ ਦਿੰਦੇ ਦਿਖਾਈ ਦੇ ਰਹੇ ਆ, ਟਿੱਪਣੀਆਂ ਗਲਤ ਕਰਦੇ ਰਹੇ ਗੈਂਗਸਟਰਵਾਦ ਤੇ, ਗਿਆਨੀ ਬੂਟਾ ਸਿੰਘ ਜੀ ਹੋ ਗਏ ਜਾਂ ਸਿੰਘ ਸਿੱਖੀ ਸਰੂਪ ਦੇ ਵਿੱਚ ਸਿੰਘਾਂ ਨੂੰ ਵੀ ਉਹਨਾਂ ਨੇ ਗਲਤ ਬੋਲਿਆ।
ਵੇਖੋ ਜੀ, ਤੁਸੀਂ ਵੇਖਿਆ ਹੀ ਆ ਕਿ ਜਿਹੜੇ ਰਾਜਾ ਵੜਿੰਗ ਦੇ ਬਿਆਨ ਸੀ, ਉਹ ਤੁਹਾਨੂੰ ਲੱਗਦਾ ਕਿ ਕੋਈ ਵਧੀਆ ਸਿਆਸੀ ਲੀਡਰ ਵਾਲੇ ਹੈਗੇ ਸੀ? ਉਹ ਇੱਕ ਜਿੱਦਾਂ ਜਨਾਨੀਆਂ ਤੁਰੇ ਜਾਂਦੀਆਂ ਮਜ਼ਾਕ ਕਰਦੀਆਂ ਨਾ, ਜਨਾਨੀਆਂ ਵਾਲੇ ਉਹਦੇ ਕੰਮ ਰਹੇ ਆ। ਤੇ ਖਾਸ ਕਰਕੇ ਸਾਡੇ ਸੋਸ਼ਲ ਮੀਡੀਆ ਦੇ ਵਿੱਚ ਅਹੁਦੇਦਾਰਾਂ ਨੇ ਦੱਸਿਆ ਵੀ ਇਹਦੇ ਕੰਮ ਹੀ ਜਨਾਨੀਆਂ ਵਾਲੇ ਆ, ਇਸ ਕਰਕੇ ਇਸ ਜਨਾਨੀ ਦੇ ਮੂੰਹ ਨੂੰ ਤਾਂ ਹੀ ਨਹੀਂ ਵੋਟਾਂ ਪਈਆਂ। ਇਹ ਅੱਜ ਬੱਸ ਸਟੈਂਡ ਸੰਗਮ ਸਿਨੇਮਾ ਦੇ ਸਾਹਮਣੇ ਅੰਮ੍ਰਿਤਸਰ ਦੇ ਵਿੱਚ ਪੁਤਲਾ ਫੂਕਿਆ ਗਿਆ, ਜਿਹਦੇ ਵਿੱਚ ਸਾਡੇ ਪ੍ਰਧਾਨ ਬਲਵਿੰਦਰ ਸਿੰਘ ਮੂਧਲ, ਸਾਡੇ ਪੰਜਾਬ ਪੰਜਾਬ ਸਕੱਤਰ ਸਰਬਜੀਤ ਸਿੰਘ ਅਟਵਾਲ ਜੀ ਤੇ ਹਰਮਨਪ੍ਰੀਤ ਸਿੰਘ ਜੀ ਵਡਾਲਾ ਤੇ ਸਾਡੇ ਹੋਰ ਵੀ ਸਤਿਕਾਰਯੋਗ ਜਿਹੜੇ ਸਾਥੀ ਆ, ਉਹਨਾਂ ਦੀ ਹਾਜ਼ਰੀ ਦੇ ਵਿੱਚ ਅੱਜ ਦਾ ਜਿਹੜਾ ਇਹ ਪੁਤਲਾ ਫੂਕਿਆ ਗਿਆ।